ਇੱਕ ਪਾਸੇ ਬਰਸਾਲਪੁਰੀਏ ਕਹਿੰਦੇ ਵੀ ਐਨ ਅੱਜ ਦੇ ਸਮੇਂ ਦੇ ਵਿੱਚ ਚਰਚਾ ਦੇ ਵਿੱਚ ਹੈ। ਬਰਸਾਲਪੁਰੀਆ ਅਮਰਤ ਇਸੇ ਸਾਲ ਅਨੰਦਪੁਰ ਦੀ ਚੈਂਪੀਅਨਸ਼ਿਪ ਦਾ ਮੋਸਟ ਵੈਲਿਊਏਬਲ ਪਲੇਅਰ ਐਲਾਨਿਆ ਗਿਆ ਹੈ, ਸਭ ਤੋਂ ਵਧੀਆ ਪਲੇਅਰ ਐਲਾਨਿਆ ਗਿਆ ਹੈ ਟੂਰਨਾਮੈਂਟ ਦਾ। ਅੱਜ ਕਹਿੰਦੇ ਵੀ ਭਗੜਾਣੇ ਦੇ ਵਿੱਚ ਪੁੱਜਿਆ ਹੋਇਆ ਹੈ। ਅੱਜ ਕਹਿੰਦੇ ਰਣਜੀਤ ਦਾ ਪਿਆਰ ਵੀ ਹੈ ਤੇ ਰਣਜੀਤ ਨੇ ਮਾਇਆ ਵੀ ਗੱਡ ਕੇ ਲਾਈ ਹੈ ਔਰ ਰਣਜੀਤ ਨੇ ਖੁੱਲੇ ਦਿਲ ਦੇ ਨਾਲ ਮਾਇਆ ਖਰਚੀ ਹੈ ਪਲੇਅਰਾਂ ਤੇ। ਪਹਿਲੀ ਰੇਡ ਪਾਉਣ ਲਈ ਨੌਜਵਾਨ ਜਸ਼ਨ ਭਲਵਾਨ, ਆਲਮਗੀਰ ਸਾਹਿਬ ਦੀ ਧਰਤੀ ਹੈ, ਪਹਿਲਵਾਨਾਂ ਦੀ ਨਗਰੀ ਹੈ। ਨੌਜਵਾਨ ਜਸ਼ਨ ਪਹਿਲਵਾਨ ਪਹਿਲੀ ਰੇਡ ਮੈਦਾਨ ਦੇ ਵਿੱਚ ਪਾ ਦਿੱਤੀ ਹੈ। ਆਹ ਬਨੂੜ ਵਾਲੇ ਚਾਰ ਜਾਫੀ ਸਾਹਮਣੇ ਤਿਆਰੀ ਦੇ ਵਿੱਚ ਹੈ। ਮੁੰਡੇ ਨੇ ਮੋਟਿਆਂ ਪੱਟਾਂ ਤੇ ਥਾਪੀ ਮਾਰ ਕੇ ਐਨ ਆਪਣੇ ਸਰੀਰ ਨੂੰ ਜੋਸ਼ ਦਵਾਇਆ ਹੈ, ਹਲਕਾ ਜਿਹਾ ਝੁਕਿਆ ਹੋਇਆ। ਆਹ ਦੂਜੇ ਪਾਸੇ ਵੇਖਦੇ ਫੜਿਆ ਗੁੱਟ, ਵੱਜੀ ਹੋਈ ਕੈਂਚੀ, ਲੱਗੇ ਹੋਈ ਜ਼ੋਰ ਦੇ ਵਿੱਚੋਂ। ਆਹ ਵੇਖਦੇ ਮੁੰਡਾ ਕਹਿੰਦੇ ਗੁੱਜਰਾਂ ਦਾ ਬਿਜਨਪੁਰੀਆ ਮਲਕੀਤ ਵੀ ਸਿਰੇ ਦਾ ਜਾਫੀ ਹੈ। ਆਹ ਟੱਕਰ ਸਿਰੇ ਦੀ ਹੈ, ਮੁਕਾਬਲਾ ਡੀ ਦੇ ਦਰਮਿਆਨ, ਪਰ ਧਾਵੀ ਤਕੜਾ ਪੁਆਇੰਟ ਲੈ ਗਿਆ। ਇੱਕ ਵਾਰ ਤਾੜੀਆਂ ਮਾਰ ਦਿਓ ਜਸ਼ਨ ਭਲਵਾਨ ਦੇ ਨਾਂ ਦੀਆਂ। ਸਿਰੇ ਦਾ ਮੱਲ ਅੱਜ ਦੇ ਟਾਈਮ ਦਾ ਸਿਰੇ ਦਾ ਮੱਲ ਹੈ। ਆਹ ਰੇਡ ਪਾਉਣ ਲਈ ਅਮਰੀਕ ਸਿੰਘ ਮੋਤੀ ਆ ਗਿਆ ਹੈ।
ਲਓ ਮੋਤੀ ਦੀ ਕਹਿੰਦੇ KABADDI ਪੈ ਰਹੀ ਹੈ। ਨੀਮਾ ਸਰਪੰਚ ਚਿੱਲੇ ਵਾਲਾ ਕਹਿੰਦਾ ਬਨੂੜ ਵਾਲੇ ਜਿੰਨੇ ਜੱਫੇ ਲਾਉਣਗੇ ਦੋ ਦੋ ਹਜ਼ਾਰ ਦਿੱਤਾ ਜਾਵੇਗਾ, ਦੋ ਦੋ ਹਜ਼ਾਰ ਦਿੱਤਾ ਜਾਵੇਗਾ ਨੀਮੇ ਸਰਪੰਚ ਚਿੱਲੇ ਵੱਲੋਂ। ਉਧਰ ਪਈ ਹੋਈ KABADDI ਹੈ। ਆਹ ਮੋਤੀ ਗੁੱਜਰ ਇੱਕ ਤਕੜਾ ਨੰਬਰ ਜੋੜ ਗਿਆ। ਵੀਰ ਜੀ ਨਾ ਬੋਲਾਂਗੇ ਬਾਅਦ ਚ, ਮੈਚ ਬਾਹਲਾ ਤਕੜਾ, ਹੱਥ ਬੰਨ ਕੇ ਬੇਨਤੀ ਹੈ ਨਾ ਬੋਲ ਦਾਂਗੇ, ਪਰ ਆ ਜਦੋਂ ਮੈਚ ਚੱਲਦਾ ਵੀਰ ਬਣ ਕੇ ਪੰਜ ਮਿੰਟ ਦਾ ਮੈਚ ਹੈ ਭਾਈ ਬਣ ਕੇ, ਕਿਉਂਕਿ ਮੈਚ ਤਕੜਾ। ਲਓ ਬਣੀ ਸਮਾਣੇ ਵਾਲਾ ਮੋਰਿੰਡੇ ਦੇ ਲਾਗੇ ਕਹਿੰਦੇ ਸਮਾਣਾ ਖੁਰਦ ਪਿੰਡ ਹੈ ਖਿਡਾਰੀ ਦਾ। ਆਹ ਦੌਣ ਕਲਾ ਵਾਲਾ ਮੱਖਣ ਕੋਚ ਦੌਣ ਵਾਲੇ ਨੇ ਬਾਈ ਜਗਤਾਰ ਨੇ ਮਿਹਨਤ ਕਰਾਈ, ਹੈਪੀ ਨੇ ਟਰਾਈ ਤੇ ਕੀਤੀ, ਪਰ ਨੰਬਰ ਰੇਡਰ ਦੇ ਸੇ ਜੁੜਦਾ ਹੋਇਆ। ਅਗਲੀ KABADDI ਪੈ ਗਈ ਤੇ ਬੋਲ ਕਕਰਾਲੀ ਸਾਹਿਬ ਦੇ।
ਲਓ ਲਹਿੜੀ ਵਾਲਾ ਕਹਿੰਦੇ ਨੌਜਵਾਨ ਇਸ ਵੇ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ। ਸੁਖੇ ਨੇ ਧਾਵਾ ਬੋਲਿਆ ਹੋਇਆ। ਇੱਕ ਪਾਸੇ ਅਰਸ਼ ਮਹਿਤੋਤ ਹੈ, ਨਾਲ ਅਮਰਤ ਹੈ। ਆਓ ਵੇਖਦੇ ਵੀ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ। ਆਹ KABADDI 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 KABADDI. ਤਾੜੀਆਂ ਮਾਰਦੇ ਨਵੇਂ ਮੁੰਡੇ ਲਈ। ਮੁੰਡਾ ਕਹਿੰਦੇ ਐਨ ਚਰਚਾ ਦੇ ਵਿੱਚ ਆਊ, ਗੱਲਾਂ ਕਰਾਊ ਵੀ ਮੈਂ ਕਾਂਗੇ ਵਾਲੇ ਕੋਲੋਂ ਭੱਜ ਗਿਆ। ਇਹ ਵੀ ਜਿਵੇਂ ਕਹਿੰਦੇ ਕਿ ਯਾਦਾਂ ਬਣ ਜਾਂਦੀਆਂ ਨੇ ਇਹਨਾਂ ਮੈਚਾਂ ਦੀਆਂ, ਇੱਕ ਵੱਡੀਆਂ ਯਾਦਾਂ ਬਣ ਜਾਂਦੀਆਂ ਨੇ। ਹਰਿਆਣੇ ਵਾਲਾ ਹੈਪੀ ਕਹਿੰਦਾ ਵੀ ਐਸ ਰੇਟ ਤੇ ਪੰਜ ਸੌ ਰੁਪਇਆ ਦਿੱਤਾ ਜਾਣਾ ਹੈ। ਜਿਹੜਾ ਵੀ ਨੌਜਵਾਨ ਆਹ ਰੇਟ ਜਿਹੜਾ ਪੁਆਇੰਟ ਹਾਸਲ ਕਰੇਗਾ, ਹੈਪੀ ਨਰੈਣੇ ਵੱਲੋਂ ਪੰਜ ਸੌ ਰੁਪਇਆ ਦਿੱਤਾ ਜਾਣਾ ਹੈ ਗ੍ਰੀਨ ਸਿਟੀ ਵਾਲੇ ਵੱਲੋਂ।
ਪੰਜ ਸੌ ਦਿੱਤਾ ਜਾਵੇਗਾ, ਪੰਜ ਸੌ ਦਿੱਤਾ ਜਾਵੇਗਾ। ਆ ਜਸ਼ਨ ਆਲਮਗੀਰ ਵਾਲਾ ਉਧਰ ਕਹਿੰਦੇ ਓਏ ਬਨੂੜ ਵਾਲਾ, ਬਨੂੜ ਵਾਲਾ, ਬਨੂੜ ਵਾਲਾ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਆਹ ਗੱਲ ਰਾਜੇ ਖੇਲੇ ਦੀ ਸਿੱਧੀ ਧਊ ਕਾਲਜੇ ਪਾਉਂਦੀ। ਉਹ ਭਗੜਾਣੇ ਵਾਲਿਓ ਮੈਚ ਦਾ ਨਜ਼ਾਰਾ ਆਉਂਦਾ।
ਉਹ KABADDI ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਇੱਕ ਵਾਰੀ ਤਾੜੀਆਂ। ਉਧਰ ਟੱਕਰ ਫੇਰ ਟੱਕਰ ਟੱਕਰ।
ਦੁਨੀਆ ਖੁਸ਼ ਹੈ। ਏ ਏ ਆ ਬੱਲੇ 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 ਬੱਲੇ, ਸਿਰਾ ਕਰ ਗਿਆ ਹੈ। ਕਿਹੜੇ ਕਿਹੜੇ ਅਰਸ਼ ਮਹਿਤੋਤ ਨੂੰ ਪਿਆਰ ਕਰਦੇ ਹੋ ਦੱਸਿਓ। ਆਹ ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ। ਭਗੜਾਣੇ ਦਾ KABADDI ਕੱਪ ਹੈ, ਰਣਜੀਤ ਬਾਈ ਦਾ, ਹੈਪੀ ਦਾ, ਆਹ ਭਗੜਾਣੇ ਵਾਲੇ ਕਾਲੇ ਦਾ ਕੱਪ ਖੇਡਿਆ ਜਾ ਰਿਹਾ। ਆਹ ਕਹਿੰਦੇ ਇੰਦਰਜੀਤ ਬੰਨੀ ਸਮਾਣੇ ਖੁਰਦ ਵਾਲਾ ਰਹਿੰਦਾ ਪੱਕੇ ਤੌਰ ਤੇ ਕੈਨੇਡਾ ਦੇ ਵਿੱਚ, ਮੁੰਡਾ ਰਹਿੰਦਾ ਪੱਕੇ ਤੌਰ ਤੇ ਕੈਨੇਡਾ 'ਚ, ਤਕੜਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ। ਆਹ ਲਹਿਲੀ ਵਾਲਾ ਰੇਡ ਪਾਉਣ ਦੀ ਨੌਜਵਾਨ ਸੁੱਖਾ ਫੇਰ ਤਿਆਰ ਹੈ, ਨਵਾਂ ਮੁੰਡਾ ਤੇ ਬੇਰ ਵੇਰ ਕੇ ਕਬੱਡੀਆਂ ਪਾਉਂਦਾ ਹੈ। ਆਹ ਖਿਡਾਰੀ ਵੀ ਕਹਿੰਦੇ ਅੱਜ ਕੱਲ ਐਨ ਚਰਚਾ ਦੇ ਵਿੱਚ ਹੈ, ਪਰ ਬਰਸਾਲਪੁਰ ਦੀ ਸਟਾਪ ਲਾਈਨ ਐਨ ਦੁਨੀਆ ਦੀ ਮੰਨੀ ਪ੍ਰਮੰਨੀ ਸਟਾਪ ਲਾਈਨ ਹੈ। ਆਹ ਬਿੱਲੇ ਦੇ ਨਾਲ ਮੁਕਾਬਲਾ KABADDI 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 KABADDI.
ਉਹ ਸਾਹਮਣੇ ਸਾਹਮਣੇ ਸਾਹਮਣੇ, ਆਓ ਕਮਾਲ, ਆਓ ਕਮਾਲ, ਆਓ ਦੇਖੋ ਸਾਹਮਣੇ ਲੈਲੀ ਵਾਲਾ, ਲੈਲੀ ਵਾਲਾ, ਲੈਲੀ ਵਾਲਾ, ਪਰ ਉਹ ਸਾਹਮਣੇ ਆਓ ਸਿਰਾ, ਆਓ ਕਹਿੰਦੇ, ਆਓ KABADDI.
ਇਹ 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 ਸਿਰਾ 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 ਸਿਰਾ।
ਓ ਬਾਈ ਆਉਂਦਾ ਸਵਾਦ, ਇੱਕ ਵਾਰੀ ਤਾੜੀਆਂ, ਆਓ ਤਾੜੀਆਂ,
ਉਹ ਭਗੜਾਣੇ ਵਾਲੇ ਆਉਂਦਾ ਨਜ਼ਾਰਾ।
ਆਓ ਸਵਾਦ ਵੱਖਰਾ। ਜਸ਼ਨ ਆਲਮਗੀਰ ਵਾਲਾ ਆ ਖਿਡਾਰੀ ਨੂੰ ਪਰਸੋਂ ਨੂੰ ਆਲਮਗੀਰ ਦੇ KABADDI ਕੱਪ ਦੇ ਉੱਪਰ ਆਓ ਬੁਲਟ ਦਿੱਤਾ ਜਾਵੇਗਾ। ਜਸ਼ਨ ਭਲਵਾਨ ਨੂੰ ਬੁਲਟ ਦਿੱਤਾ ਜਾਣਾ।
ਇੱਥੇ ਇੱਥੇ ਆ ਚੱਕ, ਆ ਚੱਕ, ਆ ਪੈਂਦੇ ਭੰਗੜੇ, ਆ ਪੈ ਗਏ ਭੰਗੜੇ, ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ।
ਆਓ ਬੁਲਟ।
ਆ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਲੋਕੋ।
ਕੋਕੇ ਗੱਲਾਂ ਜੜ ਜੜ ਕੇ, ਆਹ ਗੱਲਾਂ ਕੋਕੇ ਜੜ ਜੜ ਕੇ। ਉਧਰ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਆ ਕਹਿੰਦੇ ਚੰਨਣ ਸਿਉਂ ਦਾ ਪੋਤਾ, ਆਹ ਗੁਰਵਿੰਦਰ ਘਾਂਗੇ ਵਾਲਾ। ਦੂਜੇ ਪਾਸੇ ਕਹਿੰਦੇ ਮੋਤੀ ਗੁੱਜਰ। ਆਹ ਦੇਖੋ
ਪੰਜ ਸੌ ਰੁਪਇਆ ਆ ਜੱਫੇ ਤੋਂ ਖੁਸ਼ ਹੋ ਕੇ ਹੈਪੀ ਨਰਾਣੇ ਵੱਲੋਂ ਪੰਜ ਸੌ ਰੁਪਇਆ ਦਿੱਤਾ ਜਾ ਰਿਹਾ ਹੈ, ਦਿਲੋਂ ਧੰਨਵਾਦ ਹੈ ਹੈਪੀ ਨਰਾਣਾ। ਕਹਿੰਦਾ ਘਾਂਗੇ ਵਾਲੇ ਜੱਫੇ ਦਾ ਵੀ ਪੰਜ ਸੌ ਤੇ ਅਰਸ਼ ਮਹਿਤੋਤ ਦੇ ਵੀ ਹਰ ਇੱਕ ਜੱਫੇ ਦਾ ਪੰਜ ਪੰਜ ਸੌ ਦਿੱਤਾ ਜਾਣਾ ਹੈ। ਨਰਾਣੇ ਵਾਲਾ ਹੈਪੀ ਸਾਡਾ ਵੀਰ, ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਆਹ ਇੰਦਰਜੀਤ ਬੰਨੀ ਦੀ ਰੇਡ ਤੇ ਵੇਖਦਾ ਵੀ ਰਾਮਪ੍ਰਿਆ ਵੱਧ ਕੇ ਟਰਾਈ ਕਰਦਾ ਹੈ, ਪਰ ਇੰਦਰਜੀਤ ਬੰਨੀ ਤੇ ਧੁੱਸਦਾ ਹੀ ਜਾਂਦਾ ਹੈ। ਲੈ ਵੀ ਕਾਲਿਆ ਆਉਂਦਾ ਨਜ਼ਾਰਾ ਤੇ ਦਸ ਨੌਜਵਾਨ ਅੱਜ ਤੇ ਥਕੇਵੇਂ ਲੱਥ ਗਏ ਹੋਣਗੇ। ਆਹ ਮਾਲਵੇ ਗਰੁੱਪ ਵਾਲੇ ਮੁੰਡੇ ਆ ਗਏ, ਅਮਲੋਹ ਵਾਲੇ ਮੁੰਡੇ ਆ ਗਏ ਆ। ਆਹ ਵੇਖਦਾ ਵੀ ਮੈਦਾਨ ਦੇ ਵਿੱਚ ਰਾਮਪੁਰੀਆ KABADDI ਪਾਉਣ ਦੀ ਵਧਿਆ ਹੋਇਆ ਨੌਜਵਾਨ, ਇਹ ਹੈ ਕਾਲਾ ਪੁਲਸੀਆ ਮੁੰਡਾ, ਕਹਿੰਦੇ ਚੰਡੀਗੜ੍ਹ ਦੀ ਪੁਲਿਸ ਦੇ ਵਿੱਚ ਭਰਤੀ ਹੈ। ਆਹ ਨੌਜਵਾਨ ਬਿੱਲਾ ਇਸ ਵੇ ਟਰਾਈ ਕਰਦਾ ਹੈ, ਲੱਗਿਆ ਜ਼ੋਰ ਐਨ ਦੋਨਾਂ ਦੇ ਦਰਮਿਆਨ ਖੜਕਾ ਦੜਕਾ ਦੜਕਾ, ਆਹ ਖੜਕਾ ਖੜਕਾ ਖੜਕਾ, KABADDI ਵੱਡੀ KABADDI.
ਉਹ ਸਾਹਮਣੇ ਸਾਹਮਣੇ KABADDI KABADDI ਹੋ ਗਈ ਹੈ। ਆਓ ਦੇਖੋ ਜੱਫੇ ਲੱਗਦੇ, ਰੇਡਾਂ ਪੈਂਦੀਆਂ। ਆਓ ਕਾਲਾ ਪੁਲਸੀਆ, ਇਹ ਮੇਜਰ ਗੁੱਜਰ ਚੌਧਰੀ ਡੈਰੀ ਬਨੂੜ ਤੇ ਕਹਿੰਦੇ ਗੁਰੀ ਨਾਥ ਉਹਨਾਂ ਦੀ ਟੀਮ ਹੈ, ਕਾਕੇ ਸਰਪੰਚ ਉਹਨਾਂ ਦੀ ਟੀਮ ਹੈ।
ਇੱਥੇ ਆਏ ਕਾਲਿਆ।
ਆਹ ਕਾਲੇ ਲਈ ਅਮਨ ਢੀਂਡਸੇ ਦੌਣ ਵੱਲੋਂ ਪੰਜ ਸੌ ਦੇ ਮਾਣ ਨੇ। ਆਹ KABADDI ਤੋਂ ਖੁਸ਼ ਹੋ ਕੇ ਪੰਜ ਸੌ ਦੇ ਮਾਣ ਨੇ। ਆਹ ਜਸ਼ਨ ਭਲਵਾਨ, ਪਰਸੋਂ ਬਾਰਾਂ ਅਪ੍ਰੈਲ ਨੂੰ ਆਹ ਖਿਡਾਰੀ ਦੇ ਪਿੰਡ KABADDI ਕੱਪ ਹੋਵੇਗਾ ਆਲਮਗੀਰ ਦੇ ਵਿੱਚ, ਤੇ ਆਹ ਖਿਡਾਰੀ ਨੂੰ ਜਸ਼ਨ ਨੂੰ ਬੁਲਟ ਦਿੱਤਾ ਜਾਣਾ, ਆਹ ਬੁਲਟ ਦਿੱਤਾ ਜਾਣਾ। ਉਧਰ ਕਹਿੰਦੇ ਪ੍ਰੀਤ, ਆ ਜਸ਼ਨ ਭਲਵਾਨ ਹੈ।
ਆਹ ਜਸ਼ਨ ਕਹਿੰਦੇ ਛਾਲਾਂ ਮਾਰਦਾ, ਆਹ ਮੁੰਡਾ ਛਾਲਾਂ ਮਾਰਦਾ। ਇੱਕ ਵਾਰ ਤਾੜੀਆਂ ਮਾਰ ਦਿਓ ਜਸ਼ਨ ਭਲਵਾਨ ਦੇ ਨਾਂ ਦੀਆਂ ਵੀ। ਅੱਜ ਸਿਰਾ ਲੱਗਿਆ ਪਿਆ। ਇਧਰ ਰਣਜੀਤ ਖੁਸ਼ ਆ। ਰਣਜੀਤ ਬਾਈ ਥਕੇਵੇਂ ਲੱਥ ਗਏ ਤੇ ਅੱਜ ਤੇ ਮੈਨੂੰ ਲੱਗਦਾ ਵੀ ਵਿਆਹ ਜਨਾ ਚਾਹੂ। ਕਿਆ ਬਾਤ ਹੈ, ਕਹਿੰਦਾ ਕਮੈਨਾਂ ਦੇਣੀਆਂ ਅਗਲੇ ਸਾਲ। ਰਣਜੀਤ ਕਹਿੰਦਾ ਵੀ ਕਮੈਨਾਂ ਦੇਣੀਆਂ। ਦਿਲੋਂ ਧੰਨਵਾਦ ਆ ਮਾਲਵੇ ਗਰੁੱਪ ਦਾ, ਆਹ ਹੈਪੀ ਨਰਾਣੇ ਦਾ। ਆਹ ਵੇਖਦਾ ਵੀ ਮੈਦਾਨ ਦੇ ਵਿੱਚ ਇਸ ਵੀ ਜਾਨਦਾਰ ਤਰੀਕੇ ਨਾਲ ਆਹ ਇਹ ਕਹਿੰਦੇ ਨੌਜਵਾਨ ਗੱਗਾ ਤਕੜਾ ਜੱਫਾ ਲਾਉਣ ਲਈ ਐਨ ਕੋਸ਼ਿਸ਼ ਕਰਦਾ। ਆ ਚੱਪਾ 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 ਚੱਪਾ, ਚਰਖਾ ਚੱਲਣ ਵਾਲੀ ਗੱਲ ਹੋਈ ਪਈ ਹੈ। ਆ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੋਈ ਪਈ ਹੈ। ਸਿਰੇ ਦਾ ਜੱਫਾ ਲਾ ਕੇ ਨੌਜਵਾਨ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਭਗੜਾਣੇ ਵਾਲਾ ਕਾਲਾ ਸਾਡਾ ਵੀਰ, ਸੀਐਮ ਆਟੋ ਵਾਲਿਆਂ ਦਾ ਧੰਨਵਾਦ ਹੈ। ਸੁਖੀ ਰੁੜਕੀ ਸਾਡਾ ਵੀਰ, ਯਾਰੀ ਇਹ ਕਹਿੰਦੇ ਪੜਾਣੇ ਵਾਲੇ ਕਾਲੇ ਦੇ ਨਾਲ। ਆਓ ਹੱਟ ਪਿੱਛੇ ਨੌਜਵਾਨਾਂ।
ਆਓ ਹੈਪੀ ਦੌਣ ਕਲਾ ਵਾਲਾ, ਐਨ ਕਹਿੰਦੇ ਅੱਜ ਬਾਈ ਰਣਜੀਤ ਨਾਲ ਨੇ ਸਾਡੇ ਵੀਰ ਜੀਐਮ ਆਟੋ ਸੇਲਜ਼ ਵਾਲੇ ਨਾਲ ਕਹਿੰਦੇ।
ਬੱਲੀ ਮੋਹਾਲੀ ਦਾ ਤੇ ਨਾਲ ਸੁਖੀ ਰੁੜਕੀ ਦੁਬਈ ਵਾਲਾ ਸਾਡਾ ਬਾਈ ਕਾਲਿਆ, ਦੁਬਈ ਵਾਲਾ ਹੀ ਨਾ ਮੁੰਡਾ। ਕਿਆ ਬਾਤ ਹੈ, ਦੁਬਈ ਵਾਲੇ ਸੁਖੀ ਨੇ ਬੜੇ ਕੱਪ ਕਰਾਏ ਆ ਰੁੜਕੀ ਦੇ ਵਿੱਚ। ਹਰ ਇੱਕ ਜੱਫੇ ਦੇ ਕਹਿੰਦੇ ਦੋ ਹਜ਼ਾਰ ਹੈਪੀ ਨਰਾਣੇ ਨੇ ਐਲਾਨ ਕਰ ਦਿੱਤਾ। ਹੁਣ ਤੋਂ ਬਾਅਦ ਹਰ ਇੱਕ ਜੱਫਾ ਜਿਹੜਾ ਉਹ ਦੋ ਹਜ਼ਾਰ ਦਿੱਤਾ ਜਾਵੇਗਾ। ਆਹ ਮੋਹਿਤ ਗੁੱਜਰ ਲੋਕਾਂ ਨੂੰ ਕਹਿੰਦਾ ਤਾੜੀਆਂ ਮਾਰੋ, ਲੋਕਾਂ ਨੂੰ ਕਹਿੰਦਾ ਵੀ ਤਾੜੀਆਂ ਮਾਰੋ। ਆਹ ਮੁੰਡਾ ਭੱਜ ਆਇਆ, ਦੋ ਹਜ਼ਾਰ ਰੁਪਇਆ ਹਰ ਇੱਕ ਜੱਫੇ ਤੇ ਗ੍ਰੀਨ ਸਿਟੀ ਵਾਲੇ ਹੈਪੀ ਨਰਾਣੇ ਵੱਲੋਂ ਦਿੱਤਾ ਜਾ ਰਿਹਾ ਹੈ। ਹਰਪਾਲ ਹਰਲਾਲਪੁਰ ਦੇ ਵਿੱਚ, ਜੰਡਪੁਰ ਦੇ ਵਿੱਚ ਮੁੰਡੇ ਦੇ ਚਰਚੇ ਹੈ। ਆਹ ਹਰਲਾਲਪੁਰ ਤੇ ਜੰਡਪੁਰ ਚ ਚਰਚੇ ਹੈ। ਅਮਰੀਕ ਸਿੰਘ ਕਰਦੇ ਸਿਫਤ।
ਲਓ ਜਸ਼ਨ ਭਲਵਾਨ ਕਹਿੰਦੇ ਮੁੰਡਾ ਭਲਵਾਨਾਂ ਦਾ ਫਿਰ KABADDI ਪਾਉਣ ਲਈ ਵਧ ਗਿਆ। ਦੂਜਾ ਸੈਮੀ ਫਾਈਨਲ ਹੈ। ਆਓ ਦੇਖੋ ਬਨੂੜ ਵਾਲੇ ਮੁੰਡੇ ਆਓ ਕਮਾਲ ਕਰੀ ਜਾਂਦੇ ਆ, ਪਰ ਮੁੰਡਾ ਭਲਵਾਨਾਂ ਦਾ ਆਹ ਲੋਟ ਨਹੀਂ ਆਉਂਦਾ, ਮੁੰਡਾ ਭਲਵਾਨਾਂ ਦਾ ਲੋਟ ਨਹੀਂ ਆਉਂਦਾ।
ਐਕਸ਼ਨ ਐਕਸ਼ਨ ਬਾਕੀ
ਜਿਹਨੂੰ ਜਿਹਨੂੰ ਜਸ਼ਨ ਦੀਆਂ ਰੇਡਾਂ ਵਧੀਆ ਲੱਗਦੀਆਂ, ਇੱਕ ਵਾਰੀ ਤਾੜੀਆਂ ਦਰਸ਼ਕ ਵੀਰੋ। ਆਓ ਜਸ਼ਨ ਭਲਵਾਨ ਬੇਰ ਬੇਰ ਕੇ ਕੌਡੀਆਂ ਪਾ ਰਿਹਾ ਆ। ਕਹਿੰਦੇ ਮੋਹਿਤ ਗੁੱਜਰ, ਮੇਜਰ ਗੁੱਜਰ, ਚੌਧਰੀ ਡੇਰੀ ਬਨੂੜ, ਕਾਕੇ ਸਰਪੰਚ ਉਹਨਾਂ ਦੀ ਟੀਮ ਹੈ, ਇਹ ਗੁਰੀ ਨੱਥ ਉਹਨਾਂ ਦੀ ਘੋੜੀਆਂ ਵਾਲੀ ਦੀ ਟੀਮ ਹੈ।
ਏ ਏ ਏ ਆ ਬੱਲੇ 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 ਬੱਲੇ।
ਉਧਰ ਅਰਸ਼ ਅਰਸ਼ ਅਰਸ਼
KABADDI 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 ਇੱਕ ਵਾਰ ਆਹ ਨਜ਼ਾਰਾ ਕਹਿੰਦੇ ਵੱਜਾ ਹੋਇਆ, ਆਹ ਨਜ਼ਾਰਾ ਵੱਜਾ ਹੋਇਆ, ਸਿਰੇ ਦੀ ਟੱਕਰ ਬਣੀ ਹੋਈ ਹੈ।
ਆਓ ਸਾਹਮਣੇ
ਤਾੜੀਆਂ ਫਿਰ ਤੋਂ ਵੱਜਣਗੀਆਂ, ਆਹ ਤਾੜੀਆਂ ਫਿਰ ਤੋਂ ਵੱਜਣਗੀਆਂ। ਇਹ ਹੈ ਨੌਜਵਾਨ ਅਰਸ਼ ਮਹਿਤੋਤ, ਸਿਰੇ ਦਾ ਜੱਫਾ ਲਾ ਗਿਆ। ਜਦੋਂ ਕੋਈ ਚੈਲੰਜ ਕਰ ਦੇਵੇ ਫਿਰ ਤੇ ਕਹਿੰਦਾ ਵੀ ਕਿਹੜਾ ਗਲੀ ਚੋਂ ਖੰਘ ਜੂ। ਦੋ ਹਜ਼ਾਰ ਰੁਪਇਆ ਹੈਪੀ ਨਰਾਣੇ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਹਰ ਇੱਕ ਜੱਫੇ ਤੋਂ ਖੁਸ਼ ਹੋ ਕੇ। ਗ੍ਰੀਨ ਸਿਟੀ ਦਾ ਤੇ ਮੈਂ ਤੇ ਪਹਿਲੇ ਹੀ ਆਖਿਆ ਵੀ ਗ੍ਰੀਨ ਸਿਟੀ ਵਾਲਿਆਂ ਦਾ ਇੱਕ ਵੱਡਾ ਨਾਮ ਹੈ।
ਉਧਰ
ਗਲੋਬਲ ਦੇ
ਸੁਰਜੀਤ ਬਾਈ, ਉਧਰ ਨੀਮਾ ਸਰਪੰਚ ਚਿੱਲਾ ਕਹਿੰਦਾ ਦੋ ਦੋ ਹਜ਼ਾਰ ਬਨੂੜ ਵਾਲੇ ਨੇ ਹਰ ਇੱਕ ਜੱਫੇ ਦਾ। ਨੀਮਾ ਸਰਪੰਚ ਚਿੱਲਾ ਨਾਲ ਸੁਖਵੀਰ ਬਾਛਲ ਰਾਣੀ ਮਾਜਰਾ ਉਹ ਭਰਾ ਪੁੱਜੇ ਹੋਏ ਐ, ਜਿਨ੍ਹਾਂ ਵੱਲੋਂ ਅੱਜ ਢਿੱਲੋਂ ਗਰੁੱਪ ਤੇ ਨੀਮੇ ਸਰਪੰਚ ਵੱਲੋਂ ਝਾਰੀ ਦਾ ਵੀ ਸਨਮਾਨ ਹੋਵੇਗਾ। ਉਹ ਖਿਡਾਰੀਆਂ ਦੇ ਸਨਮਾਨ ਵੀ ਹੋ ਰਹੇ ਐ, ਪਰ ਸਾਹਮਣੇ ਸੁੱਖਾ ਬਨੂੜ ਵਾਲਾ ਜਾਫੀ ਚਾਰ ਨੇ, ਪਰ ਉਧਰ ਕਹਿੰਦੇ ਆਓ ਤਾਊ ਤਾਊ ਬਰਸਾਲਪੁਰੀਆ, ਆਓ ਦੇਖੋ ਢਾਹ ਕੇ ਇੱਕ ਤੇ ਬਹਿਣ ਵਾਲੀ ਗੱਲ ਕਰਦਾ ਆ। ਹਨੀ ਤਾਊ ਹੈ ਬਰਸਾਲਪੁਰੀਆ, ਆਓ ਚੋਟੀ ਦਾ ਜੱਫਾ ਲਾ ਗਿਆ। ਅਗਲੀ KABADDI ਮੁੰਡਾ ਭਲਵਾਨਾਂ ਦਾ ਬਾਰਾਂ ਅਪ੍ਰੈਲ ਨੂੰ ਸੁਰਜੀਤ ਬਾਈ ਆ ਮੁੰਡੇ ਨੂੰ ਬੁਲਟ ਦਿੱਤਾ ਜਾਣਾ ਆਲਮਗੀਰ ਵਿੱਚ।
ਬੁਲਟ ਦਿੱਤਾ ਜਾਣਾ ਆਲਮਗੀਰ ਸਾਹਿਬ ਦੇ KABADDI ਕੱਪ ਤੇ, ਕਹਿੰਦੇ ਬੁਲਟ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾਣਾ ਹੈ। ਬਰਸਾਲਪੁਰੀਏ ਹਾਲੇ ਤੇ ਕਹਿੰਦੇ ਭੇਲੂ ਬੈਠਾ ਸਾਡੇ ਵਾਲਾ ਹਨੀ ਤਾਊ, ਕਹਿੰਦੇ ਲੰਮੇ ਸਮੇਂ ਦੀ ਸੱਟ ਤੋਂ ਬਾਅਦ ਅੱਜ ਫੇਰ ਮੈਦਾਨ 'ਚ ਉਤਰਿਆ। ਐਨ ਮੁੰਡੇ ਨੇ ਬੱਲੇ ਬੱਲੇ ਕਰਵਾਈ ਹੋਈ ਹੈ। ਆਹ ਜਸ਼ਨ ਕਹਿੰਦੇ ਇਸ ਵੇ ਰੇਡ ਪਾਉਣ ਲਈ ਤਿਆਰ ਹੈ। ਮਲਕੀਤ ਬਿਜਨਪੁਰੀਆ ਤਿਆਰ ਹੈ। ਆਹ ਮਲਕੀਤ ਬਿਜਨਪੁਰੀਆ ਮੁੰਡਾ ਗੁੱਜਰਾਂ ਦਾ ਜੱਫਾ ਲਾਊ ਕਿ ਨਹੀਂ? ਆਹ ਬੱਲੇ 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 ਬੱਲੇ, ਮੁੰਡਾ ਬਾਹਲਾ ਚੀੜਾ ਹੈ, ਮੁੰਡਾ ਬਾਹਲਾ ਚੀੜਾ ਹੈ।
ਓ ਸਾਹਮਣੇ ਪਕੜੋ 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 ਪਕੜੋ, ਓ ਪਕੜੋ ਪਕੜੋ ਪਕੜੋ, ਓ ਸਮਾਨ KABADDI KABADDI KABADDI
ਏ ਏ ਏ ਆਹ ਬਿਜਨਪੁਰੀਆ, ਆਹ ਬਿਜਨਪੁਰੀਆ ਮਲਕੀਤ ਹੈ, ਆਹ ਬਿਜਨਪੁਰੀਆ ਮਲਕੀਤ ਹੈ। ਸਿਰਾ ਲੱਗ ਗਿਆ, ਸਿਰਾ ਲੱਗ ਗਿਆ, ਸਿਰਾ ਲੱਗ ਗਿਆ, ਸਿਰਾ ਲੱਗ ਗਿਆ। ਦੋ ਹਜ਼ਾਰ
ਆ ਜੱਫੇ
ਉਹ ਪਟਾਣੇ ਵਾਲੇ ਦਾ ਨਜ਼ਾਰਾ,
ਓ ਬਾਈ ਰੌਲਾ ਰੱਪਾ ਪਾ ਦੇ।
ਉਹ ਪਗੜਾਣੇ ਵਾਲੇ ਆਉਂਦਾ ਨਜ਼ਾਰਾ।
ਉਧਰ ਵੀ ਜੱਫਾ ਜੱਫਾ ਉਧਰ ਵੀ ਕਿ ਕਾਲੇ ਪਾਣੀਓ ਮਾਰਨ ਨੂੰ ਓਏ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਜਾਣਿਆ।
ਜੇ ਮਾਂ ਦਾ ਜਾਇਆ ਤੇ ਮਾਲਵਾ ਗਰੁੱਪ ਦੇ ਵੱਲੋਂ ਆ ਜੱਫੇ ਲਈ ਪੰਜ ਸੌ ਦਿੱਤਾ ਜਾ ਰਿਹਾ ਹੈ ਤੇ ਦੋ ਹਜ਼ਾਰ ਰੁਪਇਆ ਹੈਪੀ ਨਰਾਣੇ ਵੱਲੋਂ।
ਮੈਚ
ਬਾਈ ਹੈਪੀ ਬਾਈ ਦੋ ਹਜ਼ਾਰ ਉਹ ਮੁੰਡੇ ਨੂੰ ਦੇਣਾ ਹੈ ਜਿਹਨੇ ਦੁਨੀਆ ਨਚਾਈ ਹੈ, ਦੋ ਹਜ਼ਾਰ ਉਹਨੂੰ ਦੇਣਾ ਹੈ।
ਮੈਚ ਸਮਾਪਤ, ਮੈਚ ਸਮਾਪਤ।
ਕਾਲੇ ਭਗੜਾਣੇ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਘਾਂਗੇ ਵਾਲੇ
ਓ ਬਾਈ ਜਿੱਤ ਭਾਵੇਂ ਕੋਈ ਮਰਜ਼ੀ ਗਈ, ਜੇ ਮੈਚ ਵਧੀਆ ਲੱਗਿਆ ਇੱਕ ਵਾਰੀ।
ਤਾੜੀਆਂ ਜ਼ੋਰਦਾਰ ਮਾਰ ਦਿਓ। ਲੈ ਵੀ ਮਲਕੀਤ ਸਿਆ ਦੋ ਹਜ਼ਾਰ ਰੁਪਇਆ ਹੈਪੀ ਭਗੜਾਣਾ ਸਾਡਾ ਵੀਰ ਹੈਪੀ ਨਰੈਣਾ, ਉਹ ਦੋ ਹਜ਼ਾਰ ਜਦੋਂ ਐਂਡ ਚ ਲਾਇਆ ਨਾ।